ਮਾਰਵਾੜੀ ਬਰੀਡ ਦੇ ਵਿੱਚ ਅੱਜ ਕੱਲ ਮੱਥੇ ਪਟਿਆਲੇ ਜਾਨਵਰਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਸੱਜਣੋ ਬਹੁਤ ਸੱਜਣ ਫੋਨ ਮੈਸੇਜ ਕਰਦੇ ਨੇ ਮੱਥੇ ਪਟਿਆਲੀ ਕੋਈ ਘੋੜੀ ਖੜੀ ਹੋਵੇ ਜਾਂ ਕੋਈ ਬਸ਼ੇਰੀ ਤੁਹਾਡੇ ਵਾਸਤੇ ਜਾਫਰ ਘੋੜੇ ਦੀ ਬੱਚੀ ਲੈ ਕੇ ਆਏ ਅੱਜ ਆਪਾਂ ਤੇ ਮੱਥੇ ਪਟਾ ਬਹੁਤ ਸੋਹਣੀ ਬਸ਼ੇਰੀ ਆ ਦੋਸਤੋ ਤੇ ਐਨ ਪਲੀ ਹੋਈ ਚੰਗੀ ਬਸ਼ੇਰੀ ਆ ਬਾਡੀ ਬੁੱਡੀ ਦੀ ਸੋਹਣੀ ਆ ਕਿਸੇ ਸੱਜਣ ਨੇ ਸ਼ੌਂਕ ਨਾਲ ਘਰੇ ਰੱਖਣੀ ਆ ਬਹੁਤ ਚੰਗੀ ਬਸ਼ੇਰੀ ਆ ਤੁਸੀਂ ਦੇਖ ਲਓ ਬਸ਼ੇਰੀ ਦੀ ਫੋਟੋ ਹਨਾ ਜਾਫਰ ਕੋੜੇ ਦੀ ਬੱਚੀ ਆ ਦੋਸਤੋ ਤੇ ਪ੍ਰভাত ਕੋੜੇ ਦੀ ਇਹ ਪੋਤੀ ਆ ਤੇ ਬਸ਼ੇਰੀ ਸਾਫ ਸੁਥਰੀ ਆ ਸੱਜਣੋ 12 ਮਹੀਨੇ ਬਸ਼ੇਰੀ ਦੀ ਉਮਰ ਆ ਬਾਲਪੋਰੀਆਂ ਦੀ ਬਾਈ ਕਹਿੰਦਾ ਸਾਫ ਆ ਤੇ ਸੱਜਣੋ 52 55 52 ਇੰਚ ਦੇ ਲਗਭਗ ਹਾਈਟ ਹੋਗੀ ਬਸ਼ੇਰੀ ਦੀ 12 ਮਹੀਨੇ ਉਮਰਾਂ ਬਸ਼ੇਰੀ ਦੀ ਯਾਨੀ ਕਿ 1 ਸਾਲ ਦੀ ਬਸ਼ੇਰੀ ਹੋਗੀ ਕੰਨ ਕਨੋਤੀ ਦੀ ਤੇ ਮੂੰਹ ਦੇ ਅੰਗਾ ਪੈਰਾਂ ਦੀ ਬਿਲਕੁਲ ਸਾਫ ਆ ਸੱਜਣੋ ਬਸ਼ੇਰੀ ਇਹ ਇਹ ਕਿਸੇ ਸੱਜਣ ਨੇ ਬਸ਼ੇਰੀ ਇਹ ਖਰੀਦਣੀ ਆ ਬਾਈ ਦਾ ਪੈਂਡਾ ਹਿੱਸੋਵਾਲ ਜ਼ਿਲ੍ਹਾ ਲੁਧਿਆਣਾ ਪੈ ਜਾਂਦਾ ਬਾਈ ਨੂੰ ਤੁਸੀਂ ਜਾ ਕੇ ਦੇਖ ਪਰਖ ਕੇ ਸੱਜਣੋਂ ਆਪਣੀ ਜ਼ਿੰਮੇਵਾਰੀ ਦੇ ਉੱਪਰ ਇਹ ਬਸ਼ੇਰੀਆ ਜਿਹੜੀ ਖਰੀਦ ਸਕਦੇ ਹੋ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ ਮੁੱਲਵਾੜੀ ਦੀ ਗੱਲ ਆ ਜਿਹੜੀ ਬਾਈ ਨਾਲ ਫੋਨ ਤੇ ਕਰ ਲਿਓ ਜਾਫਰ ਕੋੜੇ ਦੀ ਬੱਚੀ ਆ ਸੱਜਣੋਂ ਇਹ ਬਸ਼ੇਰੀਆ ਜਿਹੜੀ ਤੇ ਬਾਕੀ ਆਪਣਾ ਨੰਬਰ ਚੱਲਦਾ ਸਕਰੀਨ ਤੇ ਸੱਜਣੋ ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰਾ ਜਿਹੜਾ ਤੁਸੀਂ ਸੇਲ ਕਰਵਾ ਸਕਦੇ ਹੋ ਧੰਨਵਾਦ